ਕੈਨੇਡਾ ਦੀਆਂ ਚੋਣਾਂ ਹੋਣੀਆਂ ਸੀ, ਚੋਣਾਂ ਵੀ ਹੋ ਗਈਆਂ, ਨਤੀਜੇ ਵੀ ਆ ਗਏ ਔਰ ਲਿਬਰਲ ਪਾਰਟੀ ਦੀ ਜਿਹੜੀ ਹੈ ਸਰਕਾਰ ਜਿਹੜੀ ਇੱਥੇ ਬਣਨ ਜਾ ਰਹੀ ਹੈਗੀ ਹੈ। ਤੇ ਅਗਰ ਬੇਭਰੋਸਗੀ ਦਾ ਮਤਾ ਆਉਂਦਾ ਤੇ ਜੇ ਕਿਤੇ ਕੰਜ਼ਰਵੇਟਿਵ ਪਾਰਟੀ ਬਾਕੀ ਦੀਆਂ ਪਾਰਟੀਆਂ ਨਾਲ ਰਲ ਕੇ ਸਰਕਾਰ ਬਣਾ ਲੈਂਦੀ, ਤੇ ਫਿਰ ਜਿਹੜੀ ਸਰਕਾਰ 'ਚ ਹੁੰਦੀ ਹੈ ਉਹਨਾਂ ਕੋਲ 2-3 ਮਹੀਨੇ ਦਾ ਸਮਾਂ ਹੁੰਦਾ ਹੈ, ਤੇ ਫਿਰ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਨਤੀਜੇ ਇਹ ਵਾਲੇ ਨਾ ਹੁੰਦੇ।
ਹੁਣ ਐਨਡੀਪੀ ਦੇ ਕੋਲ ਜਗਮੀਤ ਸਿੰਘ ਵਰਗਾ ਲੀਡਰ ਹੋਣਾ ਤੇ ਹੁਣ ਇਸ ਵੇਲੇ ਉਹਨਾਂ ਨੂੰ ਨਵਾਂ ਲੀਡਰ ਦੀ ਚੋਣ ਦੀ ਪ੍ਰਕਿਰਿਆ ਉਹਨਾਂ ਦੀ ਬਣਨੀ ਹੈ। ਕਿਸ ਤਰੀਕੇ ਦੇ ਨਾਲ ਜਗਮੀਤ ਸਿੰਘ ਦੇ ਇਸ ਪੋਲੀਟੀਕਲ ਕਰੀਅਰ ਨੂੰ ਵੇਖਦੇ? ਚਲੋ ਹਲੇ ਵੀ ਕਰੀਅਰ ਜਾਰੀ ਰਹੇਗਾ, ਲੇਕਿਨ ਇਸ ਵਾਰ ਹਾਰ ਜਾਣਾ, ਇਹ ਸ਼ਿਕਸਤ ਕਿੰਨੀ ਕੁ ਵੱਡੀ ਰਹੇਗੀ?
ਸੀਟ ਵਾਲਾ ਵੀ ਮਸਲਾ ਹੁੰਦਾ ਹੈਗਾ ਕਿ ਨਵੀਂ ਸੀਟ ਸੀ ਜਾਂ ਕਿਸ ਤਰ੍ਹਾਂ, ਕਿਉਂਕਿ ਲੋਕਲ ਮਸਲੇ ਇਹਨਾਂ ਇਲੈਕਸ਼ਨਸ ਦੇ ਵਿੱਚ ਬਹੁਤ ਹੁੰਦੇ ਹੈਗੇ ਨੇ। ਪਰ ਕੌਮ ਨੂੰ ਆਪਾਂ ਕਹਿ ਸਕਦੇ ਹਾਂ ਕਿ 8 ਸਾਲ ਤੱਕ ਉਹਨਾਂ ਨੇ ਲੀਡ ਕੀਤਾ ਹੈਗਾ ਔਰ ਹਰੇਕ ਮੁੱਦੇ ਜਿਹੜੇ ਸਰਦਾਰ ਜਗਮੀਤ ਸਿੰਘ ਹੋਣਾਂ ਨੇ ਚੁੱਕੇ ਹੈਗੇ ਆ, ਚਾਹੇ ਉੱਥੋਂ ਦੇ ਲੋਕਲ ਹੋਣ ਜਾਂ ਦੂਜੇ ਹੋਣ। ਜਿਹੜੀ ਇਹਨਾਂ ਦੀ ਸਪੋਰਟ ਉਹ ਖਾਸ ਕਰਕੇ ਕੰਜ਼ਰਵੇਟਿਵ ਵੱਲ ਸੀ, ਪਰ ਉਹ ਸਾਰੇ ਪੱਖਾਂ ਨੂੰ ਡਿਨਾਈ ਕਰਕੇ ਭਾਰਤੀ ਮੀਡੀਆ ਜਿਹੜਾ ਹੈ ਜਸ਼ਨ ਜਿਹੜੇ ਹੈ ਜਗਮੀਤ ਸਿੰਘ ਦੀ ਹਾਰ ਦੇ ਅਪਣਾ ਰਿਹਾ ਹੈਗਾ। ਤਕਰੀਬਨ 2% ਉੱਥੇ ਸਿੱਖਾਂ ਦੀ ਆਬਾਦੀ ਹੈ, ਪਰ ਪਾਰਲੀਮੈਂਟ ਦੇ ਵਿੱਚ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਕਹਿ ਲਈਏ ਕਿ ਤਕਰੀਬਨ 7% ਤੱਕ ਜਿਹੜੀ ਹੈ।
ਸਭ ਤੋਂ ਪਹਿਲਾਂ ਜੀ, ਕੈਨੇਡਾ ਦੇ ਵਿੱਚ ਜੋ ਚੋਣਾਂ ਹੋਈਆਂ ਨੇ, ਚੋਣਾਂ ਦੇ ਨਤੀਜੇ, ਝੁਕਾਵ ਜਿਸ ਤਰੀਕੇ ਦੇ ਨਾਲ ਲਿਬਰਲ ਵਾਲੇ ਪਾਸੇ ਰਿਹਾ ਆਮ ਲੋਕਾਂ ਦਾ, ਤੇ ਕਈ ਹੈਰਾਨ ਕਰ ਦੇਣ ਵਾਲੇ ਨੇ ਵੀ ਨਤੀਜੇ ਸਾਹਮਣੇ ਆਏ, ਜਿਹਦੇ ਵਿੱਚ ਵੱਡੇ ਆਗੂ ਵੀ ਚੋਣਾਂ ਹਾਰਦੇ ਹੋਏ ਨਜ਼ਰ ਆਏ ਨੇ। ਹੁਣ ਕਿਹਦੀ ਸਰਕਾਰ ਇੱਥੇ ਬਣਦੀ ਹੋਈ ਨਜ਼ਰ ਆ ਰਹੀ ਹੈ? ਕਿਉਂਕਿ ਪਿਛਲੀ ਸਰਕਾਰ ਤਾਂ ਵੇਖਿਆ ਸੀ ਕਿਵੇਂ ਜੋੜ ਤੋੜ ਦੇ ਨਾਲ ਬਣੀ, ਹੁਣ ਇਸ ਵੇਲੇ ਅੰਕੜੇ ਕੀ ਕਹਿੰਦੇ ਨੇ?
ਜੀ ਬਿਲਕੁਲ ਜੀ, ਜਿਵੇਂ ਕਿ ਕੈਨੇਡਾ ਦੀਆਂ ਚੋਣਾਂ ਹੋਣੀਆਂ ਸੀ, ਚੋਣਾਂ ਵੀ ਹੋ ਗਈਆਂ, ਨਤੀਜੇ ਵੀ ਆ ਗਏ ਔਰ ਲਿਬਰਲ ਪਾਰਟੀ ਦੀ ਜਿਹੜੀ ਹੈ ਸਰਕਾਰ ਜਿਹੜੀ ਇੱਥੇ ਬਣਨ ਜਾ ਰਹੀ ਹੈਗੀ ਹੈ। ਮਾਰਕ ਕਾਰਨੀ ਜੋ ਕਿ ਪ੍ਰਧਾਨ ਮੰਤਰੀ ਸਨ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਕੁਝ ਮਹੀਨੇ ਪਹਿਲਾਂ ਜਦੋਂ ਜਸਟਿਨ ਟਰੂਡੋ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ ਤੇ ਉਦੋਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ ਹੈ। ਉਦੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਸਟਿਨ ਟਰੂਡੋ ਦਾ ਇੱਕ ਸਮਝਦਾਰ ਮੂਵ ਉਦੋਂ ਹੋਇਆ, ਕਿਉਂਕਿ ਜੇ ਉਦੋਂ ਅਸਤੀਫਾ ਨਾ ਦਿੰਦੇ ਤੇ ਅਗਰ ਬੇਭਰੋਸਗੀ ਦਾ ਮਤਾ ਆਉਂਦਾ ਤੇ ਜੇ ਕਿਤੇ ਕੰਜ਼ਰਵੇਟਿਵ ਪਾਰਟੀ ਬਾਕੀ ਦੀਆਂ ਪਾਰਟੀਆਂ ਨਾਲ ਰਲ ਕੇ ਸਰਕਾਰ ਬਣਾ ਲੈਂਦੀ, ਤੇ ਫਿਰ ਜਿਹੜੀ ਸਰਕਾਰ 'ਚ ਹੁੰਦੀ ਹੈ ਉਹਨਾਂ ਕੋਲ 2-3 ਮਹੀਨੇ ਦਾ ਸਮਾਂ ਹੁੰਦਾ ਹੈ, ਤੇ ਫਿਰ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਨਤੀਜੇ ਇਹ ਵਾਲੇ ਨਾ ਹੁੰਦੇ। ਪਰ ਦੋਨੋਂ ਪਾਸੇ ਕਾਫੀ ਜ਼ੋਰ ਆਪਾਂ ਕਹਿ ਸਕਦੇ ਹਾਂ ਲੱਗਾ ਹੋਇਆ ਸੀ ਔਰ ਇਸ ਵਾਰ ਜਿਹੜੀਆਂ ਨੇ 169 ਸੀਟਾਂ ਜਿਹੜੀਆਂ ਨੇ ਲਿਬਰਲ ਪਾਰਟੀ ਨੂੰ ਮਿਲੀਆਂ ਹੈਗੀਆਂ, ਕੰਜ਼ਰਵੇਟਿਵ ਪਾਰਟੀ ਨੂੰ 144 ਸੀਟਾਂ ਮਿਲੀਆਂ, ਉਹਨਾਂ ਦੀਆਂ ਵੀ ਸੀਟਾਂ ਜਿਹੜੀਆਂ ਵਧੀਆਂ ਹੈਗੀਆਂ। ਤੇ ਇੱਥੇ ਵੀ ਉਹੀ ਜਿੱਦਾਂ ਬਾਕੀ ਹੁੰਦਾ ਹੈ ਡੈਮੋਕ੍ਰੇਸੀ 'ਚ ਕਿ ਜਿਹਦੀ ਬਹੁਮਤ ਹੁੰਦੀ ਹੈ, ਜਿਹਦੇ ਕੋਲ ਵੱਧ ਸੀਟਾਂ ਹੈਗੀਆਂ ਨੇ, ਉਹੀ ਜਿਹੜਾ ਹੈ ਕਿਤੇ ਨਾ ਕਿਤੇ ਜੇਤੂ ਹੁੰਦਾ ਹੈਗਾ ਹੈ। ਤੇ ਇੱਥੇ ਵੀ ਉਸੇ ਤਰੀਕੇ ਦੇ ਨਾਲ ਹੀ ਹੋਇਆ ਹੈਗਾ ਹੈ। 169 ਸੀਟਾਂ, ਚਾਹੇ 172 ਦਾ ਅੰਕੜਾ ਟੱਚ ਨਹੀਂ ਹੋਇਆ, ਪਰ ਫਿਰ ਵੀ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਤੇ ਉਹ ਜਿਹੜੀਆਂ 2-3 ਸੀਟਾਂ ਹੈਗੀਆਂ, ਉਹ ਮੁੱਦਿਆਂ ਦੇ ਆਧਾਰ ਤੇ, ਜਿੱਦਾਂ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀ ਵਾਰ ਜਿਹੜੀ ਐਨਡੀਪੀ ਪਾਰਟੀ ਹੈਗੀ ਹੈ, ਉਹਨਾਂ ਨੇ ਮੁੱਦਿਆਂ ਦੇ ਆਧਾਰ ਤੇ ਉੱਤੇ ਹੀ ਜਿਹੜੀ ਸਪੋਰਟ ਦਿੱਤੀ ਸੀ, ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਇਹਨੂੰ ਮਾਈਨੋਰਿਟੀ ਗਵਰਨਮੈਂਟ ਕਹਿੰਦੇ ਹੈਗੇ ਆ, ਤੇ ਉਹ ਜਿਹੜੀ ਕੈਨੇਡਾ ਦੇ ਵਿੱਚ ਬਣ ਚੁੱਕੀ ਹੈਗੀ ਹੈ ਤੇ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਆਗੂ ਹੈਗੇ ਨੇ ਪੀਅਰ ਪੋਲੀਏਵਰ, ਉਹ ਵੀ ਆਪਣੀ ਸੀਟ ਜਿਹੜੀ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਹਾਰ ਚੁੱਕੇ ਨੇ ਔਰ ਦੂਜੇ ਬੰਨੇ ਜਗਮੀਤ ਸਿੰਘ ਹੁਣਾਂ ਨੇ ਵੀ ਆਪਣੀ ਸੀਟ ਜਿਹੜੀ ਹੈ ਉਹ ਹਾਰੀ ਹੈਗੀ ਹੈ।
ਬਿਲਕੁਲ ਜੀ, ਜਗਮੀਤ ਸਿੰਘ ਦੇ ਅਸਤੀਫੇ ਦੀ ਵੀ ਗੱਲ ਇੱਥੇ ਕਰਨੀ ਜ਼ਰੂਰ ਬਣਦੀ ਹੈ। ਜੇਕਰ ਹਾਰੇ ਨੇ ਤੇ ਜ਼ਿੰਮੇਵਾਰੀ ਵੀ ਲਿੱਤੀ ਹੈ ਤਾਂ ਅਹੁਦਾ ਵੀ ਤਿਆਗਿਆ ਹੈ। ਹੁਣ ਐਨਡੀਪੀ ਦੇ ਕੋਲ ਜਗਮੀਤ ਸਿੰਘ ਵਰਗਾ ਲੀਡਰ ਹੋਣਾ ਤੇ ਹੁਣ ਇਸ ਵੇਲੇ ਉਹਨਾਂ ਨੂੰ ਨਵਾਂ ਲੀਡਰ ਦੀ ਚੋਣ ਦੀ ਪ੍ਰਕਿਰਿਆ ਉਹਨਾਂ ਦੀ ਬਣਨੀ ਹੈ। ਕਿਸ ਤਰੀਕੇ ਦੇ ਨਾਲ ਜਗਮੀਤ ਸਿੰਘ ਦੇ ਇਸ ਪੋਲੀਟੀਕਲ ਕਰੀਅਰ ਨੂੰ ਵੇਖਦੇ? ਚਲੋ ਹਲੇ ਵੀ ਕਰੀਅਰ ਜਾਰੀ ਰਹੇਗਾ, ਲੇਕਿਨ ਇਸ ਵਾਰ ਹਾਰ ਜਾਣਾ, ਇਹ ਸ਼ਿਕਸਤ ਕਿੰਨੀ ਕੁ ਵੱਡੀ ਰਹੇਗੀ?
ਬਿਲਕੁਲ, ਇੱਕ ਤਾਂ ਹੁੰਦਾ ਨਾ ਕਿ ਜ਼ਿੰਮੇਵਾਰੀ ਲੈ ਕੇ ਜਿਹੜਾ ਹੈਗਾ ਸਰਦਾਰ ਜਗਮੀਤ ਸਿੰਘ ਹੁਣਾਂ ਨੇ ਸਟੈਪ ਡਾਊਨ ਕੀਤਾ ਹੈਗਾ ਹੈ। ਸਿਰਫ 25 ਦੇ ਵਿੱਚੋਂ 7 ਸੀਟਾਂ ਰਹਿ ਜਾਣੀਆਂ, ਇੱਕ ਵੱਡੀ ਹਾਰ ਔਰ ਆਪਣੀ ਸੀਟ ਵੀ ਜਿਹੜੀ ਨਹੀਂ ਬਚਾ ਸਕੇ ਹੈਗੇ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਕਰਕੇ ਜਿਹੜਾ ਉਹਨਾਂ ਨੇ ਸਟੈਪ ਡਾਊਨ ਕੀਤਾ ਹੈਗਾ। ਇਸ ਵਾਰ ਹੋਇਆ ਕੀ ਹੈ ਕਿ ਇੱਕ ਜਿਹੜੀ ਐਨਡੀਪੀ ਪਾਰਟੀ ਦੇ ਵੱਲੋਂ ਇੱਕ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੋਰ ਲੀਡਰ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਕੁਝ ਇਲਾਕਿਆਂ ਦੇ ਵਿੱਚ ਪ੍ਰਚਾਰ ਵੀ ਕੀਤਾ ਗਿਆ ਕਿ ਵੱਡੀ ਧਿਰ ਜਿਹੜੀ ਕਿ ਕੰਜ਼ਰਵੇਟਿਵ ਹੈ ਉਹਨੂੰ ਹਰਾਉਣਾ, ਕਿਉਂਕਿ ਇਹ ਯੂਨੀਅਨਸ ਦੀ ਪਾਰਟੀ ਹੈ, ਛੋਟੀਆਂ-ਛੋਟੀਆਂ ਯੂਨੀਅਨਸ ਨੇ, ਉਸ ਹਿਸਾਬ ਦੀ ਜਿਹੜੀ ਹੈਗੀ ਪਾਰਟੀ ਹੈਗੀ ਹੈ ਤੇ ਵੱਡੀ ਧਿਰ ਨੂੰ ਕਹਿੰਦੇ ਵੀ ਹਰਾਉਣਾ ਜ਼ਰੂਰੀ ਹੈਗਾ ਹੈ ਤੇ ਇਹਦੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਵੋਟਾਂ ਹੈਗੀਆਂ ਏ ਉਹ ਰਿਪਬਲਿਕਨਸ ਨੂੰ ਪਈਆਂ ਹੈਗੀਆਂ ਏ। ਮਤਲਬ ਕਿਤੇ ਨਾ ਕਿਤੇ ਇਹ ਪ੍ਰਚਾਰ ਵੱਡੇ ਪੱਧਰ ਤੇ ਕੀਤਾ ਗਿਆ ਕਿ ਸ਼ਾਇਦ ਡੋਨਲਡ ਟਰੰਪ ਦੀ ਤਰਜ਼ ਤੇ ਜਿਹੜਾ ਪੀਅਰ ਪੋਲੀਏਵਰ ਹੈਗੇ ਨੇ ਉਹ ਕੰਮਕਾਰ ਕਰਨਗੇ ਜਾਂ ਉਸ ਤਰੀਕੇ ਦੇ ਨਾਲ ਹੋਏਗਾ ਤੇ ਉਹਨਾਂ ਨੂੰ ਰੋਕਣਾ ਜਿਹੜਾ ਜ਼ਿਆਦਾ ਜ਼ਰੂਰੀ ਹੈਗਾ ਏ। ਤੇ ਤਾਂ ਹੀ ਦੇਖੋ ਨਾ ਤੁਸੀਂ ਕਿ ਦੋਨਾਂ ਪਾਰਟੀਆਂ ਦੀਆਂ ਹੀ, ਐਨਡੀਪੀ ਦੀਆਂ ਵੀ ਇੱਧਰਲੇ ਬੰਨੇ ਸੀਟਾਂ ਬਹੁਤ ਘਟੀਆਂ ਹੈਗੀਆਂ ਨੇ, ਦੂਜੇ ਬੰਨੇ ਜਿਹੜੇ ਬਲਾਕ ਕਿਊਬਿਕ ਨੇ ਉਹ ਵੀ 23 ਤੇ ਆ ਗਏ ਨੇ, ਮਤਲਬ 33 ਵਾਲੇ 23 ਤੇ ਆ ਗਏ, 25 ਵਾਲੇ 7 ਤੇ ਆ ਗਏ ਤੇ ਇਹਨਾਂ ਦੋਨਾਂ ਦੀਆਂ ਜਿਹੜੀਆਂ ਸੀਟਸ ਹੈਗੀਆਂ ਨੇ ਇਹ ਕਿਤੇ ਨਾ ਕਿਤੇ ਲਿਬਰਲ ਨੂੰ ਟਰਾਂਸਫਰ ਹੋ ਗਈਆਂ। ਲਿਬਰਲ 169 ਤੇ ਪਹੁੰਚ ਗਏ ਤੇ ਕੰਜ਼ਰਵੇਟਿਵ ਨੂੰ ਵੀ 144 ਸੀਟਾਂ ਤੇ ਪਹੁੰਚ ਗਏ ਹੈਗੇ ਨੇ। ਤੇ ਇਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡਾ ਕਾਰਨ ਇਹ ਹੈਗਾ ਹੈ ਜਿਹਦੇ ਨਾਲ ਕਿ ਸਰਦਾਰ ਜਗਮੀਤ ਸਿੰਘ ਹੁਣਾਂ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਹਾਰ ਹੋਈ ਹੈਗੀ ਹੈ। ਦੂਜਾ ਕਿ ਸ਼ਾਇਦ ਮੇਰਾ ਖਿਆਲ ਉਹ ਸੀਟ ਵਾਲਾ ਵੀ ਮਸਲਾ ਹੁੰਦਾ ਹੈਗਾ ਕਿ ਨਵੀਂ ਸੀਟ ਸੀ ਜਾਂ ਕਿਸ ਤਰ੍ਹਾਂ, ਕਿਉਂਕਿ ਲੋਕਲ ਮਸਲੇ ਇਹਨਾਂ ਇਲੈਕਸ਼ਨਸ ਦੇ ਵਿੱਚ ਬਹੁਤ ਹੁੰਦੇ ਹੈਗੇ ਨੇ। ਪਰ ਕੌਮ ਨੂੰ ਆਪਾਂ ਕਹਿ ਸਕਦੇ ਹਾਂ ਕਿ 8 ਸਾਲ ਤੱਕ ਉਹਨਾਂ ਨੇ ਲੀਡ ਕੀਤਾ ਹੈਗਾ ਔਰ ਹਰੇਕ ਮੁੱਦੇ ਜਿਹੜੇ ਸਰਦਾਰ ਜਗਮੀਤ ਸਿੰਘ ਹੁਣਾਂ ਨੇ ਚੁੱਕੇ ਹੈਗੇ ਆ, ਚਾਹੇ ਉੱਥੋਂ ਦੇ ਲੋਕਲ ਹੋਣ ਜਾਂ ਦੂਜੇ ਹੋਣ।
ਪੀਅਰ ਪੋਲੀਵਰ ਦੀ ਜਦ ਅਸੀਂ ਗੱਲ ਕਰਦੇ ਹਾਂ, ਉਹਨਾਂ ਨੇ ਹਾਰਨ ਤੋਂ ਬਾਅਦ ਆਪਣਾ ਅਹੁਦਾ ਨਹੀਂ ਛੱਡਿਆ। ਜਦ ਜਗਮੀਤ ਸਿੰਘ ਦੇ ਮੌਜੂਦਾ ਸਮੇਂ ਦੇ ਇਸ ਵੇਲੇ ਦੇ ਅਸਤੀਫਾ ਦੇਣ ਦੀ ਘਟਨਾ ਦੇ ਵੱਲ ਅਸੀਂ ਝਾਤ ਪਾਉਂਦੇ ਹਾਂ, ਜ਼ਿੰਮੇਵਾਰੀ ਲੈਣ ਦੀ ਇੱਕ ਕਹਿ ਲਓ ਜਜ਼ਬਾ ਹੈਗਾ ਉਹਨਾਂ ਦੇ ਵਿੱਚ। ਹਾਂ, ਲੇਕਿਨ ਉਹਨਾਂ ਦੇ ਇਸੇ ਜਜ਼ਬੇ ਨੂੰ ਭਾਰਤੀ ਮੀਡੀਆ ਬੜੇ ਚਾਅ ਦੇ ਨਾਲ ਵਿਖਾ ਰਿਹਾ ਕਿ ਜੀ ਦੇਖੋ, ਜਗਮੀਤ ਸਿੰਘ ਐਨਡੀਪੀ ਦਾ ਲੀਡਰ ਹਾਰ ਗਿਆ। ਇਹ ਤਮਾਮ ਚੀਜ਼ਾਂ ਇੱਕ ਨੈਰੇਟਿਵ ਹਲੇ ਵੀ ਸਿਰਜਿਆ ਜਾ ਰਿਹਾ, ਜੋ ਕਹਿ ਲਓ ਬਣਾਇਆ ਗਿਆ ਸੀ ਪਹਿਲਾਂ ਵੀ, ਉਹਨੂੰ ਹਲੇ ਵੀ ਗੋ ਥਰੂ ਕੀਤਾ ਜਾ ਰਿਹਾ।
ਬਿਲਕੁਲ, ਜਿੱਦਾਂ ਤੁਸੀਂ ਕਿਹਾ ਕਿ ਜਿਹੜੇ ਪੀਅਰ ਪੋਲੀਵਰ ਹੈਗੇ ਨੇ ਉਹਨਾਂ ਨੇ ਆਪਣਾ ਅਹੁਦਾ ਨਹੀਂ ਤਿਆਗਿਆ ਹੈਗਾ। ਉਹਦੇ ਪਿੱਛੇ ਦੋ ਥਿਊਰੀਜ਼ ਆ ਰਹੀਆਂ। ਇੱਕ ਤਾਂ ਇਹ ਆ ਰਹੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਪਾਰਟੀ ਜਿਹੜੀ ਉਹਨਾਂ ਦੀ ਹੈਗੀ ਆ ਨਾ, ਉਹਨਾਂ ਦੀਆਂ ਸੀਟਾਂ ਕਾਫੀ ਵਧੀਆ ਹੈਗੀਆਂ।
ਮਤਲਬ ਜਿਹੜੀਆਂ 120 22 ਦੇ ਲਾਗੇ ਚਾਗੇ ਸੀ, ਉਹ 144 ਤੇ ਪਹੁੰਚੇ ਹੈਗੇ ਆ, ਭਾਵੇਂ ਕਿ ਉਹ ਆਪਣੀ ਸੀਟ ਹਾਰ ਗਏ ਹੋਏ ਨੇ। ਇਹਦੇ ਵਿੱਚ ਇਹ ਵੀ ਚਾਂਸਸ ਹੈਗੇ ਨੇ ਕਿ ਸ਼ਾਇਦ ਉਹ ਨਵੇਂ ਲੀਡਰ ਦੀ ਚੋਣ ਨਾ ਕਰਨ, ਕਿਸੇ ਜਗ੍ਹਾ ਤੋਂ ਜਿੱਦਾਂ ਹੁੰਦਾ ਨਹੀਂ ਸੀਟ ਖਾਲੀ ਕਰਾ ਕੇ ਤੇ ਫਿਰ ਬਾਈਪੋਲ ਕਰਾ ਕੇ ਤੇ ਉਹ ਆਪ ਦੁਬਾਰਾ ਜਿਹੜਾ ਹੈ ਅੱਗੇ ਆ ਜਾਣ। ਪਰ ਵੈਸਟ ਦੇ ਵਿੱਚ ਨਾਰਮਲੀ ਇਦਾਂ ਹੁੰਦਾ ਹੈ ਕਿ ਜੇ ਹੋਵੇ ਲੀਡਰ ਤੇ ਆਪ ਪਿੱਛੇ ਹਟ ਜਾਂਦਾ ਕਿ ਮੈਂ ਆਪਣੀ ਸੀਟ ਹੀ ਨਹੀਂ ਬਚਾ ਸਕਿਆ ਤੇ ਮੈਂ ਦੂਜਿਆਂ ਨੂੰ ਕੀ ਰਾਹ ਜਿਹੜਾ ਹੈ ਉਹ ਦਿਖਾ ਲਾਂਗਾ। ਇਸ ਤਰ੍ਹਾਂ ਦਾ ਨਹੀਂ ਹੋਇਆ ਹੈਗਾ ਜਿਸ ਤਰ੍ਹਾਂ ਦੀ ਜ਼ਿੰਮੇਵਾਰੀ ਸਰਦਾਰ ਜਗਮੀਤ ਸਿੰਘ ਨੇ ਲਈ ਹੈ, ਕਿਉਂਕਿ ਉਹਨਾਂ ਦੀ ਪਾਰਟੀ ਦੀਆਂ ਸੀਟਾਂ ਬਹੁਤ ਜ਼ਿਆਦੀਆਂ ਘਟੀਆਂ ਨੇ ਤੇ ਇਹ ਵੀ ਇੱਕ ਰੀਜ਼ਨ ਇੱਕ ਹੋ ਸਕਦਾ ਹੈ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਉਹੀ ਦੁਬਾਰਾ ਲੀਡ ਕਰਨਗੇ ਜਾਂ ਕੋਈ ਸੀਟ ਖਾਲੀ ਕਰਾ ਕੇ ਦੁਬਾਰਾ ਉਹਨਾਂ ਨੂੰ ਅੱਗੇ ਲੈ ਕੇ ਆਂਦਾ ਜਾਏਗਾ, ਤੇ ਜਾਂ ਜਿਹੜਾ ਹੈਗਾ ਹੈ ਕਿ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਦੁਬਾਰਾ ਜਿਹੜਾ ਹੈਗਾ ਏ ਉਹਨਾਂ ਦੀ ਜਗ੍ਹਾ ਤੇ ਜਿਹੜੀ ਬਾਈ ਇਲੈਕਸ਼ਨ ਹੋਏਗੀ ਤੇ ਉਹਨਾਂ ਨੂੰ ਅੰਦਰ ਲੈ ਕੇ ਆਂਦਾ ਜਾਏਗਾ ਤੇ ਜਾਂ ਜਿਹੜਾ ਉਹ ਅਸਤੀਫਾ ਦੇ ਦੇਣਗੇ। ਇਹ ਦੋ ਆਪਸ਼ਨਸ ਬਚਦੀਆਂ ਨੇ। ਬਾਕੀ ਤੁਸੀਂ ਗੱਲ ਕੀਤੀ ਭਾਰਤੀ ਮੀਡੀਆ ਦੀ, ਬਿਲਕੁਲ ਆਪਾਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਭਾਰਤੀ ਮੀਡੀਆ ਅਦਾਰੇ ਸਨ, ਉਹਨਾਂ ਦੇ ਵੱਲੋਂ ਜਿਹੜਾ ਹੈ ਸਰਦਾਰ ਜਗਮੀਤ ਸਿੰਘ ਹੋਣਾਂ ਦੇ ਉੱਤੇ ਕਿ ਹਾਰ ਗਏ, ਉਹਦੀ ਕਾਫੀ ਜਸ਼ਨ ਜਿਹੜਾ ਹੈ ਮਨਾਇਆ ਗਿਆ। ਭਾਵੇਂ ਕਿ ਜੇ ਆਪਾਂ ਥੋੜਾ ਜਿਹਾ ਭਾਰਤੀ ਮੀਡੀਆ ਜਾਂ ਭਾਰਤੀ ਪੱਖ ਤੋਂ ਦੇਖਣਾ ਹੋਵੇ ਤੇ ਭਾਰਤੀ ਪੱਖ ਦਾ ਕਿਤੇ ਨਾ ਕਿਤੇ ਜ਼ੋਰ, ਤੁਹਾਨੂੰ ਯਾਦ ਹੋਵੇਗਾ ਕਿ ਆਪਾਂ ਇਸੇ ਹੀ ਪ੍ਰੋਗਰਾਮ 'ਚ ਗੱਲ ਕਰਕੇ ਆਏ ਸੀ ਕਿ 2022 ਦੀ ਇੱਕ ਰਿਪੋਰਟ ਸਾਹਮਣੇ ਆਈ ਸੀ ਕਿ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਏਵਰ ਹੈਗੇ ਨੇ, ਇਹਨਾਂ ਦੀ ਜਦੋਂ ਚੋਣ ਹੁੰਦੀ ਹੈ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਜਾਂ ਸਪੋਰਟ ਉਧਰਲੇ ਬੰਨਿਓ ਭਾਰਤੀ ਮੀਡੀਆ ਦੇ ਵੱਲੋਂ ਜਾਂ ਭਾਰਤੀ ਏਜੰਸੀਆਂ ਦੇ ਵੱਲੋਂ, ਉਸ ਦੇ ਨਾਲ ਚਾਈਨਾ ਦਾ ਵੀ ਨਾਮ ਲੱਗਦਾ ਸੀ ਕਿ ਉਧਰਲੇ ਬੰਨਿਓ ਕਿਤੇ ਨਾ ਕਿਤੇ ਮੈਨੂਪੂਲੇਸ਼ਨ ਹੋਈ ਹੈਗੀ ਆ। ਉਹਦੀ ਜਾਂਚ ਜਿਹੜੀ ਅੱਗੇ ਨਹੀਂ ਵੱਧ ਸਕੀ। ਤੇ ਇੱਧਰਲੇ ਬੰਨੇ ਦੂਜਾ ਤੁਸੀਂ ਇਹ ਦੇਖੋ ਕਿ ਜਿੰਨੇ ਵੀ ਭਾਰਤ ਪੱਖੀ ਲੋਕ ਹੈਗੇ ਸਨ, ਉਹਨਾਂ ਨੂੰ ਜਿਹੜਾ ਹੈ, ਚਾਹੇ ਉਹ ਕੰਜ਼ਰਵੇਟਿਵ ਪਾਰਟੀ ਹੋਵੇ ਜਾਂ ਲਿਬਰਲ ਹੋਵੇ, ਉਹਨਾਂ ਨੇ ਸੀਟਾਂ ਨਹੀਂ ਦਿੱਤੀਆਂ। ਇਸ ਦੇ ਵਿੱਚ ਇੱਕ ਨਾਮ ਚੰਦਰ ਆਰੀਆ ਦਾ ਤੁਹਾਨੂੰ ਯਾਦ ਹੋਵੇਗਾ, ਕਿਉਂਕਿ ਕੋਈ ਵੀ ਕੰਟਰੀ ਇਹ ਨਹੀਂ ਚਾਹੁੰਦਾ ਕਿ ਬਾਹਰਲਿਆਂ ਦਾ ਜੇ ਆਪਾਂ ਦੇਖੀਏ ਕਿ ਕਿਤੇ ਨਾ ਕਿਤੇ ਸਾਡੇ ਉੱਤੇ ਜਿਹੜਾ ਹੈ ਪ੍ਰਭਾਵ ਹੋਵੇ ਜਾਂ ਬਾਹਰਲੇ ਜਿਹੜੇ ਹੈਗੇ ਨੇ ਵੀ ਕੰਮ ਉਹ ਕੈਨੇਡਾ ਰਹਿਣਾ, ਕੈਨੇਡਾ 'ਚ ਖਾਣਾ ਕੈਨੇਡਾ ਦਾ ਤੇ ਸੂਈਆਂ ਕਿਤੇ ਹੋਰ ਜੁੜੀਆਂ ਹੋਣ, ਇਹ ਕੋਈ ਵੀ ਪਾਰਟੀ ਜਿਹੜੀ ਨਹੀਂ ਚਾਹੁੰਦੀ ਹੈਗੀ। ਤੇ ਤੀਸਰਾ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੀ ਸਪੋਰਟ ਉਹ ਖਾਸ ਕਰਕੇ ਕੰਜ਼ਰਵੇਟਿਵ ਵੱਲ ਸੀ, ਪਰ ਉਹ ਸਾਰੇ ਪੱਖਾਂ ਨੂੰ ਡਿਨਾਈ ਕਰਕੇ ਭਾਰਤੀ ਮੀਡੀਆ ਜਿਹੜਾ ਹੈ ਜਸ਼ਨ ਜਿਹੜੇ ਹੈ ਜਗਮੀਤ ਸਿੰਘ ਦੀ ਹਾਰ ਦੇ ਅਪਣਾ ਰਿਹਾ ਹੈਗਾ। ਦੂਜੇ ਬੰਨੇ ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਕਿ ਸਰਦਾਰ ਜਗਮੀਤ ਸਿੰਘ ਹੋਣਾਂ ਨੇ, ਉਹਨਾਂ ਨੇ ਲੋਕਲ ਮਸਲੇ ਹੋਣ ਚਾਹੇ ਘੱਟ ਗਿਣਤੀ ਨਾਲ ਮਸਲੇ ਹੋਣ, ਉਹਨਾਂ ਤੇ ਆਪਣਾ ਪੂਰਾ ਜ਼ੋਰ ਜਿਹੜਾ ਹੈ ਦਿੱਤਾ ਹੈਗਾ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਜਿਸ ਨੂੰ ਲੈ ਕੇ ਖਾਸ ਕਰਕੇ ਜਦੋਂ ਹਰਦੀਪ ਸਿੰਘ ਨਿੱਜਰ ਹੋਣਾਂ ਦਾ ਜਿਹੜਾ ਕਤਲ ਹੁੰਦਾ ਹੈ, ਉਸ ਮਸਲੇ ਤੋਂ ਬਾਅਦ ਜਿੱਦਾਂ ਜਸਟਿਨ ਟਰੂਡੋ ਜਿਹੜੇ ਅੱਗੇ ਆਉਂਦੇ ਹੈਗੇ ਨੇ ਤੇ ਬਕਾਇਦਾ ਉਸੇ ਤਰਜ਼ ਦੇ ਉੱਤੇ ਜਿਹੜਾ ਹੈ ਜਗਮੀਤ ਸਿੰਘ ਹੋਣਾਂ ਨੇ ਵੀ ਸਾਰੇ ਮੁੱਦੇ ਕੌਮ ਦੇ ਵੀ ਚੱਕੇ ਨੇ ਤੇ ਲੋਕਲ ਵੀ ਚੱਕੇ ਨੇ ਤੇ ਲੋਕ ਉਹਨਾਂ ਨੂੰ ਮਾਣ ਵੀ ਜਿਹੜਾ ਹੈ ਕਿਤੇ ਨਾ ਕਿਤੇ ਬਖਸ਼ਦੇ ਹੈਗੇ ਨੇ। ਤੇ ਜਸਟਿਨ ਟਰੂਡੋ ਦਾ ਵੀ ਇਹੀ ਹੈ ਕਿ ਲਿਬਰਲ ਪਾਰਟੀ ਦੀ ਸਿੱਖਾਂ ਨੇ ਡਟ ਕੇ ਜਿਹੜੀ ਹੈ ਸਪੋਰਟ ਕੀਤੀ ਹੈਗੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖਾਂ ਦਾ ਮਸਲਾ ਵੱਡੇ ਪੱਧਰ ਤੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਲੀਡਰ ਨੇ ਉਭਾਰਿਆ ਹੈਗਾ ਤੇ ਉਹਦੇ 'ਚ ਜਸਟਿਨ ਟਰੂਡੋ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈਗਾ। ਔਰ ਸਿੱਖਾਂ ਨੇ ਵਾਕਿਆ ਪੇ ਬੈਕ ਵੀ ਕੀਤਾ ਹੈਗਾ। ਹੁਣ ਵੀ ਜੇ ਆਪਾਂ ਕਹੀਏ ਕਿ 22 ਪੰਜਾਬੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 20 ਸਿੱਖ ਹੈਗੇ ਨੇ, ਉਹ ਮੈਂਬਰ ਆਫ ਪਾਰਲੀਮੈਂਟ ਜਿਹੜੇ ਹੁਣ ਬਣੇ ਹੈਗੇ ਨੇ, ਜਿਸ 'ਚੋਂ 12 ਜਿਹੜੇ ਨੇ ਲਿਬਰਲ ਪਾਰਟੀ ਦੇ ਹੈਗੇ ਨੇ। ਔਰ ਵੱਡੀਆਂ ਜਿਹੜੀਆਂ ਸੀਟਾਂ ਨੇ ਉੱਥੇ ਜਿਹੜਾ ਜਿੱਤ ਕੇ ਜਿਹੜੀਆਂ ਝੋਲੀ ਪਾਈਆਂ ਹੈਗੀਆਂ ਨੇ, ਚਾਹੇ ਉਹ ਲਿਬਰਲ ਪਾਰਟੀ ਦੀਆਂ ਹੋਣ ਜਾਂ ਕੰਜ਼ਰਵੇਟਿਵ ਦੀਆਂ ਹੋਣ। ਤਕਰੀਬਨ 2% ਉੱਥੇ ਸਿੱਖਾਂ ਦੀ ਆਬਾਦੀ ਹੈ, ਪਰ ਪਾਰਲੀਮੈਂਟ ਦੇ ਵਿੱਚ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਕਹਿ ਲਈਏ ਕਿ ਤਕਰੀਬਨ 7% ਤੱਕ ਜਿਹੜੀ ਹੈ ਉਹ ਹੈਗੀ ਹੈ।
ਬਿਲਕੁਲ ਜੀ, ਜੋ ਤਮਾਮ ਇਹ ਅੰਕੜੇ ਇਸ ਵਾਰ ਦੇ ਚੋਣਾਂ ਦੇ ਵਿੱਚ ਸਾਹਮਣੇ ਨਜ਼ਰ ਆਏ ਨੇ, ਕੈਨੇਡਾ ਦੀ ਧਰਤੀ ਦੇ ਉੱਤੇ ਜਿਸ ਵੇਲੇ ਚੋਣਾਂ ਦੇ ਨਤੀਜੇ ਸਾਹਮਣੇ ਆਉਂਦੇ ਨੇ, ਉੱਥੇ ਇੰਟਰਨੈਸ਼ਨਲ ਮੁੱਦੇ ਕਿੰਨੇ ਕੁ ਭਾਰੂ ਹੁੰਦੇ ਨੇ ਜਾਂ ਆਮ ਲੋਕਾਂ ਦੇ ਮਸਲੇ ਕਿੰਨੇ ਕੁ ਖਾਸ ਤੌਰ ਦੇ ਉੱਤੇ ਚੁੱਕੇ ਜਾਂਦੇ ਨੇ ਸਾਰੇ ਉਮੀਦਵਾਰਾਂ ਦੇ ਵੱਲੋਂ, ਇਸ ਦੇ ਉੱਤੇ ਸਾਨੂੰ ਇਹ ਨਜ਼ਰ ਆਇਆ ਹੀ ਹੈ। ਤਮਾਮ ਉਮੀਦਵਾਰ ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਨੂੰ ਚੁੱਕਣਾ ਪੰਜਾਬੀਆਂ ਦੇ ਲਈ, ਸਿੱਖਾਂ ਦੇ ਲਈ ਜਿੰਨਾ ਜ਼ਰੂਰੀ ਸੀਗਾ, ਉਨਾ ਹੀ ਜ਼ਰੂਰੀ ਸੀਗਾ ਉੱਥੋਂ ਦੇ ਲੋਕਲ ਲੋਕਾਂ ਦੇ ਵਿਸ਼ਿਆਂ ਨੂੰ ਵੀ ਇਸ ਵਾਰ ਚੁੱਕਣਾ। ਤੇ ਹੁਣ ਜਿਨ੍ਹਾਂ ਨੇ ਚੁੱਕੇ ਇਹ ਤਮਾਮ ਮੁੱਦੇ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੇ ਹੁਣ ਇਹ ਜੋ ਘੱਟ ਗਿਣਤੀ ਵਾਲੀ ਸਰਕਾਰ ਦੀ ਗੱਲ ਹੁੰਦੀ ਪਈ ਸੀ, ਇਹ ਹੁਣ ਨਜ਼ਰ ਆਏਗਾ ਕਿ ਕਿਵੇਂ ਸਰਕਾਰ ਸਾਰੇ ਕਾਰਜ ਕਰਦੀ ਹੈ।